ਦੇਸ਼ ਤੇ ਪੰਜਾਬ ਭਰ ਦੇ ਕਿਸਾਨਾਂ ਦੇ ਵੱਲੋਂ ਪੰਜਾਬ ਦੀਆਂ ਸਰਹੱਦਾਂ ਤੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਲੰਬਾ ਸਮਾਂ ਹੋ ਗਿਆ ਕਿਸਾਨਾਂ ਨੂੰ ਆਪਣੀ ਹੱਕੀ ਮੰਗਾਂ ਨੂੰ ਮਨਵਾਉਣ ਲਈ ਬੈਠਿਆ ਹੋਇਆ ਤਾਂ ਅੱਜ ਕਿਸਾਨਾਂ ਦੇ ਵੱਲੋਂ ਤੜਕਸਾਰੀ ਇੱਕ ਵੱਡਾ ਜਿਹੜਾ ਐ ਐਲਾਨ ਕਰ ਦਿੱਤਾ ਗਿਆ ਉਹਨਾਂ ਦੇ ਵੱਲੋਂ ਇੱਕ ਖਾਸ ਅਪੀਲ ਕੀਤੀ ਗਈ ਹੈ ਪੂਰੇ ਦੇਸ਼ ਭਰ ਦੇ ਕਿਸਾਨਾਂ ਨੂੰ 13 ਤਰੀਕ ਨੂੰ ਦੋਸਤੋ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਕਿਸਾਨ ਅੰਦੋਲਨ ਚੱਲ ਰਹੇ ਨੂੰ ਇੱਕ ਸਾਲ ਹੋ ਜਾਵੇਗਾ 13 ਤਰੀਕ ਨੂੰ 1 ਸਾਲ ਪੂਰੇ ਹੋਣ ਤੇ ਕਿਸਾਨਾਂ ਦੇ ਵੱਲੋਂ ਇੱਕ ਜਿਹੜੀ ਸਾਰੇ ਕਿਸਾਨਾਂ ਨੂੰ ਵੱਡੀ ਅਪੀਲ ਕੀਤੀ ਗਈ ਹੈ ਤੇ ਉੱਥੇ ਇੱਕ ਮਹਾਪੰਚਾਇਤ ਕੀਤੀ ਜਾਵੇਗੀ ਮਹਾਪੰਚਾਇਤ ਦੇ ਵਿੱਚ ਕੋਈ ਨਾ ਕੋਈ ਜਿਹੜਾ ਵੱਡਾ ਫੈਸਲਾ ਲੈ ਸਕਦੇ ਨੇ ਕਿਸਾਨ ਸਰਬੰਸ ਸਿੰਘ ਪੰਧੀਰ ਹੋਣਾ ਨੇ ਕਿਸਾਨਾਂ ਦੇ ਮਸਲੇ ਤੇ ਗੱਲ ਕਰਦਿਆਂ ਕਰਦਿਆਂ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀ ਨੌਜਵਾਨਾਂ ਦੇ ਹੱਕ ਤੇ ਵੀ ਗੱਲ ਕੀਤੀ ਹੈ ਕਿ ਸਰਕਾਰਾਂ ਅਕਸਰ ਹੀ ਧਿਆਨ ਭਟਕਾਉਂਦੀਆਂ ਨੇ ਇਸ ਤਰ੍ਹਾਂ ਦੇ ਮੁੱਦੇ ਠਾਉਂਦੇ ਨੇ ਇਹ ਦੂਜੀ ਗੱਲ 트ੰਪ ਦੇ ਬਾਰੇ ਵਿੱਚ ਉਹਨਾਂ ਨੇ ਕਿਹਾ ਕਿ 트ੰਪ ਨੇ ਇਲੈਕਸ਼ਨ ਜਿੱਤਣ ਦੇ ਲਈ ਸਾਰਾ ਇਹ ਜਿਹੜਾ ਜਿਹੜੀ ਗੇਮ ਹੈ ਉਹ ਖੇਡੀ ਹੈ ਉੱਥੇ ਦੇ ਲੋਕਾਂ ਦਾ ਵੀ ਕਹਿਣਾ ਸੀ ਕਿ ਜਿਹੜੇ ਪ੍ਰਵਾਸੀ ਨੇ ਅਮਰੀਕਾ ਦੇ ਵਿੱਚ ਆ ਕੇ ਸਾਡੇ ਰੋਜ਼ਗਾਰ ਤੇ ਲੱਤ ਮਾਰ ਰਹੇ ਨੇ ਇਹਨਾਂ ਨੂੰ ਦੇਸ਼ ਦੇ ਵਿੱਚੋਂ ਅਮਰੀਕਾ ਚੋਂ ਕੱਢਿਆ ਜਾਵੇ ਤਾਂ 트ੰਪ ਨੇ ਉਹਨਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਜਿਵੇਂ ਹੀ ਰਾਸ਼ਟਰਪਤੀ ਬਣਾਗਾ ਉਹਨਾਂ ਨੂੰ ਆਪਣੇ ਦੇਸ਼ ਚੋਂ ਕੱਢ ਦੇਵਾਂਗਾ ਤਾਂ ਹੁਣ 104 ਭਾਰਤ ਕੇ ਦਾ ਜਹਾਜ਼ ਭਰ ਕੇ ਜਿਹੜਾ ਵਤਨ ਉਹਨਾਂ ਨੇ ਭੇਜ ਦਿੱਤਾ ਗਿਆ ਭਾਰਤ ਭੇਜ ਦਿੱਤਾ ਗਿਆ ਉਸ ਤੋਂ ਬਾਅਦ ਇਹ ਕਾਫੀ ਮੁੱਦਾ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਇਸ ਦੇ ਨਾਲ ਹੀ ਸਰਬਨ ਸਿੰਘ ਪੰਦੇਰ ਹੋਣਾ ਨੇ ਮੀਡੀਆ ਨੂੰ ਵੀ ਜਿਹੜੀਆਂ ਖਰੀਆਂ ਖਰੀਆਂ ਗੱਲਾਂ ਸੁਣਾਈਆਂ ਨੇ ਕਿ ਮੀਡੀਆ ਨੂੰ ਵੀ ਮੁੱਦਾ ਚਾਹੀਦਾ ਹੈ ਅਸਲ ਮੁੱਦਿਆਂ ਤੋਂ ਮੀਡੀਆ ਵੀ ਭਟਕ ਜਾਂਦੀ ਹੈ ਜਦੋਂ ਤਾਂ ਕੋਈ ਮੁੱਦਾ ਨਹੀਂ ਹੁੰਦਾ ਉਦੋਂ ਕਿਸਾਨ ਯਾਦ ਆ ਜਾਂਦੇ ਨੇ ਪਰ ਜਦੋਂ ਕਿਸਾਨਾਂ ਦੀ ਗੱਲ ਕਰਨੀ ਹੁੰਦੀ ਹੈ ਤਾਂ ਹੋਰ ਮੁੱਦਿਆਂ ਵੱਲ ਚਲੇ ਜਾਂਦੇ ਨੇ ਤਾਂ ਉਹਨਾਂ ਨੇ ਦੇਸ਼ ਦੇ ਨੌਜਵਾਨ ਕਿਸਾਨਾਂ ਨੂੰ ਬਜ਼ੁਰਗ ਕਿਸਾਨਾਂ ਨੂੰ ਤੇ ਸਾਰੇ ਹੀ ਵਰਗ ਦੇ ਕਿਸਾਨਾਂ ਨੂੰ ਅਪੀਲ ਕਰਦੇ ਆ ਇਹ ਕਿਹਾ ਕਿ ਸ਼ੰਭੂ ਬਾਰਡਰ ਤੇ 13 ਤਰੀਕ ਨੂੰ ਕਿਸਾਨ ਪੱਟਾ ਕੱਟ ਕਰਨ ਜਾ ਰਹੇ ਹਨ ਉਸ ਦੇ ਵਿੱਚ ਜਰੂਰ ਸਾਰੇ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਆ ਤਾਂ ਜੋ ਸੈਂਟਰ ਸਰਕਾਰ ਜੋ ਆਪਣੇ 8 ਰੁਪਏ ਤੇ ਅੜੀ ਹੋਈ ਹੈ ਉਸ ਤੋਂ ਆਪਣੇ ਹੱਕੇ ਮੰਗਾ ਮਨਵਾਉਣ ਲਈ ਕੋਈ ਵੱਡਾ ਫੈਸਲਾ ਲਿਆ ਜਾਵੇ ਹੋਰ ਕੀ ਕੁਝ ਗਿਆ ਇਹਨਾਂ ਨੇ ਇਸ ਮੁੱਦੇ ਤੇ ਗੱਲਬਾਤ ਕਰਦੇ ਆ ਆਓ ਸੁਣਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਸ ਵੇਲੇ ਸ਼ੰਭੂ ਬਾਰਡਰ ਤੋਂ ਬੋਲ ਰਹੇ ਆ ਔਰ ਸਾਰੇ ਪੰਜਾਬ ਦੇ ਨੌਜਵਾਨਾਂ ਅੱਗੇ ਅਪੀਲ ਕਰ ਰਹੇ ਹਾਂ ਪੀਐਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਹੀ ਮੋਦੀ ਸਰਕਾਰ ਦੇ ਜਿਹੜੇ ਪਰਦੇ ਆ ਉਹ ਚੱਕੇ ਜਾ ਸਕਦੇ ਹੈਗੇ ਆ ਔਰ 13 ਨੂੰ ਜਿਹੜਾ ਵੱਡਾ ਇਕੱਠ ਵੱਡੀ ਮਹਾਰੈਲੀ ਕਰਨੀ ਹੈ ਵਿੱਚ ਬਾਅਦ ਚ ਬੋਲੂਗਾ ਉਹਦੀ ਅਪੀਲ ਵੀ ਕਰਦੇ ਆ ਸਾਰੇ ਉੱਤਰ ਪ੍ਰਾਤ ਨੂੰ ਤੇ ਪੰਜਾਬੀਆਂ ਨੂੰ ਦੇਖੋ ਐਸ ਵੇਲੇ ਕਿਉਂਕਿ ਸਰਕਾਰ ਨੂੰ ਹਰ ਪੱਖੇ ਠੀਕ ਲੱਗਦਾ ਹੁੰਦਾ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹ ਮੁੱਦਾ ਉੱਭਰੂਗਾ ਤੇ ਚੱਲ ਕਿਸਾਨ ਅੰਦੋਲਨ ਨੂੰ ਸਪੇਸ ਘੱਟ ਮਿਲ ਸਕਦੀ ਆ ਉਹਦੇ 'ਚ ਵੀ ਉਹ ਖੁਸ਼ ਆਗੇ ਨੇ ਬਟ ਕੋਈ ਗੱਲ ਨਹੀਂ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਡਿੱਗਦਾ ਨਹੀਂ ਹੈਗਾ ਕਿਉਂਕਿ ਜੇ ਆਮ ਲੋਕਾਂ ਦੇ ਮੁੱਦੇ ਟੀਵੀ ਚੈਨਲਾਂ 'ਤੇ ਚੱਲਣ ਤੇ ਉਹ 'ਚ ਕੋਈ ਬੁਰਾਈ ਨਹੀਂ ਹੁੰਦੀ ਹੈਗੀ ਕਿਉਂਕਿ ਐਸ ਵੇਲੇ ਸਭ ਤੋਂ ਵੱਡਾ ਜਿਹੜਾ ਟੀਵੀ ਚੈਨਲਾਂ ਦਾ ਐਸ ਵੇਲੇ ਵਿਊ ਦਾ ਵਿਊ ਜਿਹੜੇ ਲਏ ਜਾ ਰਹੇ ਨੇ ਉਹ ਇਸ ਗੱਲ ਤੋਂ ਹੀ ਹੁੰਦੇ ਨੇ ਕਿ ਇਸ ਵੇਲੇ ਜਿਹੜਾ ਅਮਰੀਕਾ ਨੇ ਕਿਉਂਕਿ 트럼ਪ ਦਾ ਜ਼ਿਆਦਾ ਰੌਲਾ ਇਸ ਵੇਲੇ ਪੂਰੀ ਦੁਨੀਆ 'ਚ ਜਿਹੜੇ ਬੱਚੇ ਬੱਚੀਆਂ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਭਾਰਤ ਦੇ ਟ੍ਰੈਵਲ ਏਜੰਟ ਐ ਮੈਂ ਕਹੂੰਗਾ ਕਲੇ ਟ੍ਰੈਵਲ ਏਜੰਟ ਜਿਨ੍ਹਾਂ ਨੇ ਭੇਜੇ ਔਰ ਭਾਰਤ ਸਰਕਾਰ ਦਾ ਸਟੇਟ ਜਿਹੜਾ ਡੀਪ ਸਟੇਟ ਜਿਹਨੂੰ ਕਹਿੰਦੇ ਆ ਜਿਵੇਂ ਪੰਜਾਬ ਸਰਕਾਰ ਦਾ ਡੀਪ ਸਟੇਟ ਜਿਹਦੇ ਨੱਕ ਥੱਲੇ ਲੱਖਾਂ ਬੱਚੇ ਵਿਦੇਸ਼ਾਂ ਚ ਅਨਲੀਗਲ ਟੰਗ ਨਾ ਜਾ ਰਹੇ ਆ ਤੇ ਉਹ ਕੁੰਭ ਕਰਨ ਦੀ ਨੀਂਦ ਸੁਤਾਵੋ ਨੂੰ ਮਾਸਾ ਫਿਕਰ ਨਹੀਂ ਹੈਗਾ ਵੀ ਇਹ ਕੀ ਬਣ ਕੀ ਰਿਹਾ ਵਾ ਔਰ ਜਿਹਦੇ ਆਪ ਦੇ ਆਰਥਿਕ ਸਰਵੇ ਔਰ ਆਪਦੀਆਂ ਰਿਪੋਰਟਾਂ ਦੱਸਦੀਆਂ ਵਾ ਵੀ ਸਭ ਤੋਂ ਵੱਡੀ ਬੇਰੋਜ਼ਗਾਰੀ ਦੁਨੀਆ ਦੀ ਸਭ ਤੋਂ ਵੱਡੀ ਬੇਰੋਜ਼ਗਾਰੀ ਭਾਰਤ ਵਿੱਚ ਆ ਔਰ ਉਸ ਪਰ ਤੋਂ ਬਾਅਦ ਦੁਨੀਆ ਦੀ ਵੱਡੀ ਬੇਰੋਜ਼ਗਾਰੀ ਇਸ ਪੰਜਾਬੀ ਖਿੱਤੇ ਚ ਹੈਗੀ ਆ ਔਰ ਇਹਨਾਂ ਨੂੰ ਪਤਾ ਹੀ ਆ ਇੱਥੇ ਕੋਈ ਰੌਲਾ ਨਹੀਂ ਮੈਨੂੰ ਨਹੀਂ ਲੱਗਦਾ ਵੀ ਟ੍ਰੈਵਲ ਏਜੰਟ ਜੋ ਕੁਝ ਕਰ ਰਹੇ ਆ ਇਹਦੇ ਬਾਰੇ ਜਿਹੜਾ ਵਾ ਜਿਹੜੀ ਸਾਡੀ ਸਰਕਾਰ ਆ ਉਹਨੂੰ ਪਤਾ ਨਹੀਂ ਸੀ ਹੈਗਾ ਉਹ ਪਤਾ ਨਹੀਂ ਸੀ ਕਰਨਾ ਜਾਣਦੀ ਨਹੀਂ ਸੀ ਹੈਗੀ ਹਾਂ ਫਿਰ ਇਹ ਇਸ਼ੂ ਤਾਂ ਬਣਿਆ ਜਦੋਂ ਉੱਥੋਂ ਦੀ ਸਰਕਾਰ ਨੇ 트ੰਪ ਸਰਕਾਰ ਨੇ ਲਕਸ਼ਣਾ ਜਿੱਤਣ ਵਾਸਤੇ ਆਪਣੇ ਲੋਕਾਂ ਨਾਲ ਵਾਅਦਾ ਕੀਤਾ ਉੱਥੋਂ ਦੇ ਲੋਕਾਂ ਦਾ ਰੋਸ ਏ ਸੀਗਾ ਅਮਰੀਕਨਸ ਦਾ ਵੀ ਇਹ ਜਿਹੜੇ ਬਾਰੂ ਆ ਰਹੇ ਲੋਕ ਨੇ ਇਹ ਸਾਡੇ ਰੋਜ਼ਗਾਰ ਤੇ ਡਾਕਾ ਮਾਰਦੇ ਨੇ ਵੀ ਸਾਨੂੰ ਰੋਜ਼ਗਾਰ ਨਹੀਂ ਮਿਲਦਾ ਇਸ ਕਰਕੇ ਅਨਲੀਗਲ ਢੰਗ ਨਾਲ ਦੇ ਲੋਕ ਆਉਂਦੇ ਨੇ ਇਹ ਸਾਡਾ ਰੋਜ਼ਗਾਰ ਖਾਂਦੇ ਨੇ ਤੋ ਵਾਅਦਾ ਕਰਕੇ ਆਇਆ ਸੀਗਾ ਵੀ ਮੈਂ ਜਿਹੜੇ ਜਿਹੜੇ ਵੀ ਇਥੋਂ ਅਨਲੀਗਲ ਢੰਗ ਨਾਲ ਲੋਕ ਆਏ ਹੈਗੇ ਆ ਉਹਨਾਂ ਨੂੰ ਬਾਹਰ ਕੱਢੂੰਗਾ ਇਹ ਪਤਾ ਨਹੀਂ ਲਾਈਫ ਕਿਡਲੇ ਬੰਦ ਹੋਈ ਨਾ ਦੂਜਾ ਜਦੋਂ ਅਮਰੀਕਾ ਦੀ ਆਰਮੀ ਦਾ ਜਹਾਜ਼ ਹਿੰਦੁਸਤਾਨ ਦੀ ਸਪੇਸ ਚ ਆ ਰਿਹਾ ਏ ਲਕਾਇਆ ਗਿਆ ਸਾਰੇ মিডিਆ ਲੋ ਗੋਦੀ মিডিਆ ਨਹੀਂ ਬੋਲੂਗਾ ਇਸੇ ਕਰਕੇ ਮੇਰੇ ਪੇਜ ਬੰਦ ਹੁੰਦੇ ਆ ਵਜਾ ਵੀ ਅਬਾਨੀ ਅਡਾਨੀਆਂ ਦਾ মিডিਏ ਨੇ ਸੱਚ ਨਹੀਂ ਦੱਸਣਾ ਹੈਗਾ ਜਿਹੜਾ ਅਸੀਂ ਦੱਸ ਦਿੰਨੇ ਆ ਇੱਥੇ ਡਿਬੇਟਾ ਨਹੀਂ ਹੋਣਾ ਪੰਜਾਬੀ মিডিਆ 'ਚ ਵੀ ਡਿਬੇਟਾ ਨਹੀਂ ਹੋਣੀਆਂ ਪੰਜਾਬੀਆਂ ਨੂੰ ਸਭ ਤੋਂ ਵੱਧ ਬਦਨਾਮ ਇਹਦੇ 'ਚ ਕੀਤਾ ਗਿਆ ਉਹੜਾ ਜਾਸ ਸੀਗੇ ਕਹਿੰਦੇ ਸਭ ਤੋਂ ਪਹਿਲਾਂ ਉਹ ਮਹਾਰਾਸ਼ਟਰ 'ਚ ਜਿਹੜੀ ਮੁੰਬਈ ਆ ਉਹਦੇ ਚ ਵੜਿਆ ਉੱਥੇ ਉਤਰ ਨਹੀਂ ਦਿੱਤਾ ਗਿਆ ਇਹ ਕਿਹਦਾ ਡਾਟਾ ਵਾ ਤੁਸੀਂ ਡਾਟਾ ਕਰਾ ਲਓ ਜਿਹੜਾ ਭਾਰਤੀ 에ਅਰ ਸਪੇਸ ਦਾ ਡਾਟਾ ਵਾ ਉਹ ਨਿਕਲ ਆਇਆ ਬਾਅਦ ਉਹ ਮਹਾਰਾਸ਼ਟਰ ਚ ਗਿਆ ਮਹਾਰਾਸ਼ਟਰ ਤੋਂ ਵੱਧ ਗੁਜਰਾਤ ਸਭ ਤੋਂ ਵੱਧ ਗੁਜਰਾਤੀ ਆ ਸਭ ਤੋਂ ਵੱਧ ਗੁਜਰਾਤੀ ਆ ਜਿਹੜਾ ਕਹਿੰਦੇ ਗੁਜਰਾਤ ਮਾਡਲ ਨੇ ਇਹਦੀ ਸਾਰੇ ਦੇਸ਼ ਦਾ ਵਿਕਾਸ ਕਰ ਦੇਣਾ ਜਿਹੜੇ ਕਹਿੰਦੇ ਗੁਜਰਾਤ ਮਾਡਲ ਨੇ ਪਾਰ ਤੂੰ ਜਿਹੜਾ ਵਾ ਵਿਸ਼ਭਗੁਰੂ ਬਣਾ ਦੇਣਾ ਇਹ ਇਹ ਪਈ ਗੁਜਰਾਤ ਸੂਰਤ ਦੇ ਉੱਤੋਂ ਦੀ ਨੰਗਿਆ ਉੱਥੇ ਕਿਉਂ ਨਹੀਂ ਜਹਾਜ਼ ਰੁਕਿਆ ਹੈਗਾ ਇਹ ਸਾਰਾ ਮੁਲਕ ਘੁਮ ਕੇ ਅੰਬਰਸਰ ਦੇ 에ਅਰ ਸਟੇਸ਼ਨ ਤੇ ਕਿਉਂ ਉਤਰਿਆ ਚੰਡੀਗੜ੍ਹ ਬਣੀ ਉਤਰਿਆ ਬਦਨਾਮ ਕਰਨਾ ਸੀ ਅੰਦੋਲਨ ਚੱਲ ਰਿਹਾ ਵਾ ਪੰਜਾਬ ਹਰਿਆਣੇ ਦੀ ਅਸਰਦਾਂ ਤੇ ਦੋ ਕੰਮ ਇੱਕ ਤੀਰ ਨਾਲ ਦੋ ਤਿੰਨ ਨਿਸ਼ਾਨੇ ਨਾਲੇ ਪੰਜਾਬੀਆਂ ਨੂੰ ਬਦਨਾਮ ਕਰ ਲਿਆ ਨਾਲੇ ਸਾਡੇ ਮੁੰਡੇ ਕੱਢਦੇ ਉਥੋਂ ਤੇ ਨਾਲੇ ਇਹ ਰੌਲਾ ਦੋ ਬਨੇ ਕਮਾ ਕੇ ਰੱਖਤਾ ਬੱਲੇ ਬਈ ਠੀਕ ਹੈ ਜੀ ਔਰ ਜਿਹੜੀ ਆਮ ਆਦਮੀ ਪਾਰਟੀ ਆ ਇੱਕ ਤਾਂ ਜਿਹੜਾ 52 ਇੰਚ ਦਾ ਸੀਨਾ ਵਾ ਉਹ 6 ਇੰਚ ਦਾ ਨਹੀਂ ਹੈਗਾ ਹੁਣ ਇੱਕ ਬਿਆਨ ਨਹੀਂ ਆਇਆ ਵਿਦੇਸ਼ ਮੰਤਰਾਲੇ ਕੰਮ ਰਿਹਾ ਵਾ ਸੱਚ ਬੋਲਣ ਤੋਂ ਦੇਖੋ ਅਮਰੀਕਾ ਦਾ ਕਾਨੂੰਨ ਜਰੂਰ ਹੋ ਸਕਦਾ ਉਥੋਂ ਦਾ ਪਰ ਫਿਰ ਵੀ ਅਮਰੀਕਾ ਤੇ ਵੀ ਕਮਾਂਤਰੀ ਪੱਤਰ ਤੇ ਮਾਨਵ ਅਧਿਕਾਰ ਲਾਗੂ ਹੁੰਦੇ ਆ ਬੇੜੀਆਂ ਪਾਈਆਂ ਪਰ ਸਾਡੇ 에ਅਰਪੋਰਟ ਤੇ ਆ ਕੇ ਜਿੱਥੇ ਇੰਡੀਆ ਦਾ ਕਾਨੂੰਨ ਆ ਉੱਥੇ ਅਮਰੀਕਾ ਦੀ ਆਰਮੀ ਨੇ ਸਾਡੇ ਮੁੰਡਿਆਂ ਨੂੰ ਜਹਾਜ਼ ਦੇ ਵਿੱਚੋਂ ਲਾਉਣ ਤੋਂ ਪਹਿਲਾਂ ਉਹ ਬੇੜੀਆਂ ਕਿਉਂ ਨਾ ਲਾਈਆਂ ਇਹ ਮਰਗੇ ਡੀਪ ਸਟੇਟ ਵਾਲੇ ਭਾਰਤ ਵਾਲੇ ਇਹ ਕੋਈ ਵਿਦੇਸ਼ ਨੀਤੀ ਨਹੀਂ ਹੈ ਆਰਾਮ ਆਦਮੀ ਪਾਰਟੀ ਕਿਤੇ ਵੀ ਉਹ ਇੰਡੀਆ ਚ ਜਹਾਜ਼ ਨਹੀਂ ਉਤਰਿਆ ਜੇ ਤੱਕ ਭਗਵੰਤ ਮਾਨ ਕੂਆ ਤੱਕ ਨਹੀਂ ਹੈਗਾ ਅਰੇ ਤੱਕ ਕੇਜਰੀਵਾਲ ਕੂਆ ਤੱਕ ਨਹੀਂ ਹੈਗਾ ਇਹਨਾਂ ਨੂੰ ਆਪਣਾ ਰੌਣਾ 15 ਕਰੋੜ ਦੇਤੇ ਸਾਡੀ ਦਿੱਲੀ ਵਾਲੀਆਂ ਸੀਟਾਂ ਨਿਕਲ ਚਲੀਆਂ ਇੱਧਰ ਡੇ ਹੋਇਆ ਅੱਜ ਮੀਡੀਆ ਉੱਧਰ ਜਾਣਾ ਨੈਸ਼ਨਲ ਤੇ ਭਗਵੰਤ ਮਾਨ ਸਭ ਤੋਂ ਕਮਜ਼ੋਰ ਮੁੱਖ ਮੰਤਰੀ ਔਰ ਇਹ ਕਲੀਆਂ ਜਿਹੜੀਆਂ ਰੋਟੀਆਂ ਸੇਕਣ ਦੇ ਆ ਜਿਹੜੀ ਸੈਟ ਬਣੀ ਹੁਣ ਆ ਗਿਆ ਵੀ ਸੈਟ ਬਣਾਤੀ ਵੀ ਜਿਹੜਾ ਇਹ ਜਿਹੜੇ ਏਜੰਟ ਮਾਫੀਆ ਨੂੰ ਬੰਦ ਕਰਾਂਗੇ ਬਾਈਬਲ ਕਲਾں ਤੇ ਵੀ ਸੱਟ ਬਣੀ ਸੀ ਬਰਗਾੜੀ ਕਲਾں ਤੇ ਵੀ ਸੱਟ ਬਣੀ ਸੀ بڑے ਮਸਲਿਆਂ ਤੇ ਸੱਟਾਂ ਬਣੀਆਂ ਇਸ ਸੱਟ ਦਾ ਵੀ ਉਹੀ ਹਸ਼ਰ ਹੋਣਾ ਵਾ ਭਗਵਾਨ ਤਮਾਨ ਜੀ ਜੋ ਪਹਿਲੀਆਂ ਸੱਟਾਂ ਦਾ ਹੋਇਆ ਲੋਕਾਂ ਤੇ ਅੱਖਾਂ 'ਚ ਤੁਸੀਂ ਕੱਟਾ ਪਾਉਣਾ ਹੈਗਾ ਇਸ ਕਰਕੇ ਭਰਾਓ ਇਹ ਸ਼ਗਰਸ਼ਾਦੀ ਬਹੁਤ ਲੋੜਿਆ ਸਾਡੇ ਨੌਜਵਾਨਾਂ ਨੂੰ ਇਹੀ ਲੜਾਈ ਸਾਡੀ ਸੀ ਕਿਉਂ ਅਸੀਂ ਕਹਿੰਨੇ ਆਂ ਵੀ ਕਿਸਾਨਾਂ ਦਾ ਮਜ਼ਦੂਰਾਂ ਦਾ ਅੰਦੋਲਨ ਨੌਜਵਾਨਾਂ ਦੇ ਰੁਜ਼ਗਾਰ ਨਾਲ ਜੁੜਿਆ ਹੋਇਆ ਸਵਾਲ ਹੈ ਵਜਾ ਖੇਤੀ ਖੇਤੀ ਜਿੰਨਾ ਰੁਜ਼ਗਾਰ ਖੇਤੀ ਦੇ ਸਕਦੀ ਆ ਅੱਜ ਵੀ 65 ਤੋਂ 70% ਲੋਕ ਇਸ ਕਿੱਤੇ ਦੇ ਨਿਰਭਰ ਹੈਗੇ ਆ ਖੇਤੀ ਨੂੰ ਮਾਰ ਕੇ ਬੇਰੁਜ਼ਗਾਰੀ ਵਧੂਗੀ ਜੇ ਖੇਤੀ ਸੈਕਟਰ ਦੇ ਵਿੱਚ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣ ਜਾਵੇ ਸੀ250 ਦੇ ਅਨੁਸਾਰ ਫਸਲਾਂ ਦੇ ਭਾਅ ਮਿਲ ਜਾਣ ਤੇ ਸਪਸ਼ਟ ਹੈ ਪੀ ਜਿਹੜਾ ਸਾਡਾ ਨੌਜਵਾਨ ਬਾਹਰ ਜਾਂਦਾ ਵਾ ਭਾਵੇਂ ਸਾਡੇ ਕੋਲ ਦੋ ਕਿੱਲੇ ਆ ਤਿੰਨ ਕਿੱਲੇ ਆ ਚਾਰ ਕਿੱਲੇ ਆ ਨਹੀਂ ਜਾਊਗਾ ਕਿਉਂਕਿ ਪਰਸੈਪਸ਼ਨ ਬਣ ਗਈ ਵੀ ਖੇਤੀ ਵਿੱਚ ਕੁਝ ਨਹੀਂ ਹੈਗਾ ਇਹ ਗੱਲਾਂ ਅੱਡ ਅੱਡ ਨਹੀਂ ਐਨੀ ਮੈਂ ਕਹਿੰਦਾ ਖੇਤੀ ਦੀ ਪੈਦਾਵਾਰ ਬਹੁਤ ਜ਼ਿਆਦਾ ਵਾ ਪੈਦਾਵਾਰ ਬਹੁਤ ਜ਼ਿਆਦਾ ਸਵਾਲ ਹੈ ਉਸ ਪੈਦਾਵਾਰ ਦਾ ਮੁੱਲ ਨਹੀਂ ਹੈਗਾ ਆ ਉਸ ਮੁੱਲ ਦੀ ਲੜਾਈ ਲੜ ਰਹੇ ਆ ਜੇ ਪਰਾਉ ਖੇਤੀ ਕਿੱਤਾ ਬਚਾ ਲਈਏ ਇਹਨੂੰ ਲਾਹੇਮੰਦਾ ਕਰ ਲਈਏ ਤੇ ਪਿੰਡੂ ਭਾਰਤ ਦਾ ਪਿੰਡਾਂ ਵਾਲੀ ਆਬਾਦੀ ਦਾ 100% ਹਿੱਸੇ ਨੂੰ ਚੰਗਾ ਰਜਗਾਰ ਦਿੱਤਾ ਜਾ ਸਕਦਾ ਵਾ ਔਰ ਜਿਹੜੀਆਂ ਸਾਡੀ ਖੇਤੀ ਆ ਖੇਤੀ ਦੇ ਆਧਾਰ ਤੇ ਸੰਧਾਂ ਲੱਗ ਜਣ ਜਿਵੇਂ ਹੁਣ ਗੰਨੇ ਵਾਲੀਆਂ ਮਿੱਲਾਂ ਨੇ ਇਹ ਨਹੀਂ ਚਕਾਰ ਦਿੰਦੀਆਂ ਹੈਗੀਆਂ ਇਹ ਤੋਂ ਕਹਾ ਮਾਲਵੇ ਦੇ ਵਿੱਚ ਕਪਾਹ ਵਾਲੀਆਂ ਮਿੱਲਾਂ ਨੇ ਇਹ ਨਹੀਂ ਚਕਾਰ ਦਿੰਦੀਆਂ ਹੈਗੀਆਂ ਖੇਤੀ ਦੇ ਆਧਾਰ ਤੇ ਜੇ ਸੰਧਾਂ ਲੱਗੀਆਂ ਹੋਣ ਜੇ ਦੁੱਧ ਦਾ ਰੇਟ ਚੰਗਾ ਮਿਲੇ ਕਿਸਾਨਾਂ ਨੂੰ ਡੇਰੀ ਕਿੱਤੇ ਦੇ ਵਾਧੂ ਨੌਜਵਾਨ ਖਪਾਏ ਜਾ ਸਕਦੇ ਆ ਡੈਸ਼ ਫਾਰਮਿੰਗ ਤੇ ਵਾਧੂ ਨੌਜਵਾਨ ਖਪਾਏ ਜਾ ਸਕਦੇ ਆ ਸਾਡਾ ਸ਼ਹਿਤ ਵਾਲਾ ਇਨਕਲਾਬ ਵੀ ਮਿੱਠਾ ਇਨਕਲਾਬ ਇਹਨੂੰ ਕਹਿੰਦੇ ਇਹ ਵੀ ਦਿਰਾਹੇ ਵਾਲਾ ਫੇਲ ਹੋ ਗਿਆ ਠੀਕ ਹੈ ਜੀ ਇਸ ਕਰਕੇ ਭਰਾਓ ਖੇਤੀ ਅੰਦੋਲਨ ਦਾ ਤੁਹਾਡੇ ਰੋਜ਼ਗਾਰ ਨਾਲ ਸਵਾਲ ਆ ਇਸ ਕਰਕੇ ਤਗੜੇ ਹੋ ਕੇ ਆਪਾਂ ਕਿਸਾਨਾਂ ਮਜ਼ਦੂਰਾਂ ਦੇ ਦਿੱਲੀ ਅੰਦੋਲਨ ਦੋਨੂੰ ਸਰੇ ਲਾਉਣਾ ਹੈਗਾ ਆਪਾਂ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਵੀ ਕਰਾਵਾਂਗੇ ਆਪਾਂ ਨੌਜਵਾਨ ਨੂੰ ਰੋਜ਼ਗਾਰ ਵੀ ਦਵਾਵਾਂਗੇ ਆਪਾਂ ਪਿੰਡੂ ਜਾਂ ਜਿਹੜਾ ਮਜ਼ਦੂਰ ਆ ਚਾਹੇ ਫੈਕਟਰੀਆਂ ਦਾ ਮਜ਼ਦੂਰ ਆ ਉਹਨੂੰ ਨਰੇਗਾ ਰੋਜ਼ਗਾਰ ਵੀ ਲੈ ਕੇ ਦਵਾਂਗੇ ਇਹ ਸਾਡੇ ਕੰਮਾਂ ਚ ਆਉਂਦਾ ਹੈਗਾ ਭਰਾਓ ਕੋਈ ਆਸ ਨਾ ਰੱਖੋ ਇਹਨਾਂ ਕੋਲੇ ਜਿਹੜੇ ਬਾਰਾਂ ਨੂੰ ਹੁਣ ਪ੍ਰਧਾਨ ਮੰਤਰੀ ਨੇ ਜਾਣਾ ਵਾ ਅਮਰੀਕਾ ਦੇ ਵਿੱਚ ਮੈਨੂੰ ਨਹੀਂ ਲੱਗਦਾ ਹੈ ਬੰਦਾ ਝੂਰਤ ਕਰਕੇ ਇਹ ਗੱਲ ਕਰੇ ਕਿ ਸਾਨੂੰ ਬੇੜੀਆਂ ਇਹ ਕਿਉਂ ਜਾ ਰਿਹਾ ਕਿਉਂਕਿ ਅਬਾਨੀ ਦਾਨੀ ਦਾ ਦਬਾਅ ਵਾ ਇਹ ਕਹਿੰਦਾ ਕਿਉਂਕਿ ਐਲਨ ਮਖਸ਼ ਮਖਸ਼ ਜਿਹੜਾ ਉਹਦਾ ਰੌਲਾ ਵੀ ਭਾਰਤੀ ਬਿਜ਼ਨਸ ਤੇ ਕਬਜ਼ਾ ਕਰੇ ਅਬਾਨੀ ਅਡਾਨੀ ਚਾਹੁੰਦੇ ਵੀ ਸਾਡਾ ਭਾਰਤੀ ਇਸ ਸਪੈਸ ਤੇ ਕਬਜ਼ਾ ਰਹੇ ਲੜਾਈ ਇੱਥੇ ਆ ਇਹ ਗੋਡੇ ਟਿਕਨ ਜਾਊ ਅਮਰੀਕਾ ਕੋਲੇ ਠੀਕ ਹੈ ਜੀ ਕੋਈ ਨਾ ਕੋ ਰਾਹ ਕੱਢੂਗਾ ਇਹਨੇ ਸਰਮਾਇਦਾਰਾਂ ਲਈ ਜਾਣਾ ਵਾ ਅਮਰੀਕਾ ਚ ਇਹਨਾਂ ਨੇ ਆਮ ਲੋਕਾਂ ਵਾਸਤੇ ਬਿਲਕੁਲ ਨਹੀਂ ਜਾਣਾ ਭਾਵੇਂ ਹੋਰ ਬੰਦੇ ਬਾਹਰ ਕੱਢ ਦਿੱਤੇ ਜਾਣ ਇਸ ਕਰਕੇ ਪਰਾਉ ਇੱਕ ਤਾਂ ਆ ਬੇਨਤੀ ਸੀ ਦੂਸਰੀ ਬੇਨਤੀ ਵੀ ਜਿਸ ਕਿਸਮ ਦੇ ਹਾਲਾਤ ਨੇ ਮੈਂ ਫੇਰ ਕਹਿਣਾ 12 13000 ਪਿੰਡਾਂ ਕੋਈ ਕਟਟੇਟ ਟਾਲੀ ਮੰਗਦੇ ਮੋਰਚੇ ਤੇ ਇੱਕ ਟਟੇਟ ਟਾਲੀ ਲੈ ਆਓ ਔਰ 13 ਨੂੰ ਚਾਹਿਆ ਪਵਾਦ ਏਰੀਆ 'ਚ ਬੈਠੇ ਪਾਧੀਆਂ ਨੇ ਜਦੋਂ ਅਸੀਂ ਲੰਗਰ ਲੈ ਕੇ ਆਏ ਸਾਡੀਆਂ ਟਰਾਲੀਆਂ 'ਚੋਂ ਲੰਗਰ ਨਹੀਂ ਲੱਠਣ ਦਿੱਤੇ ਕਹਿੰਦੇ ਭਾਈ ਬੇਇੱਜ਼ਤੀ ਹੋ ਜਾਣੀ ਸਾਡੀ ਆਪਣੇ ਲੰਗਰ ਰੱਖੋ ਅਸੀਂ ਤੁਹਾਨੂੰ ਖਵਾਵਾਂਗੇ ਇਸ ਪਾਰ 'ਚ ਬੈਠੇ ਇਸ ਪਾਰ 'ਚ ਹਜ਼ਾਰਾਂ ਕਿਸਾਨ ਮਜ਼ਦੂਰ ਨੌਜਵਾਨ ਮਾਂਮਾ ਪੈਣਾਉਣੀਆਂ ਚਾਹੀਦੀਆਂ 13 ਦਾ ਕਟ ਗੱਲਾ ਹੈ ਨਹੀਂ ਜਿੱਥੇ ਕਿਸਾਨਾਂ ਮਜ਼ਦੂਰਾਂ ਦੀਆਂ ਗੱਲਾਂ ਕਰਾਂਗੇ ਉੱਥੇ ਜੋ ਬਰਜ਼ਗਾਰਾਂ ਨਾ ਹੋਇਆ ਉਹ ਵੀ ਗੱਲਾਂ ਕਰਾਂਗੇ ਉਹ ਵੀ ਰੱਖਾਂਗੇ ਧਰਤਲ ਤੇ ਅਸੀਂ ਅਸੀਂ ਇਹਦੀ ਮੰਗ ਕਰਾਂਗੇ ਦੋਵੇਂ ਫੋਰਮ ਰਹਿ ਕਰਾਂਗੇ ਮੀਟਿੰਗਾਂ ਕਰਾਂਗੇ ਤੇ ਵੀ ਇਹਨਾਂ ਨੌਜਵਾਨਾਂ ਦਾ ਬੋਲ ਬਸੇਬਾ ਹੋਣਾ ਚਾਹੀਦਾ ਜਿੰਨੇ ਜੰਟਿਆ ਜਿਹੜੇ ਭਾਰਤੀ ਸਿਸਟਮ ਨਾਲ ਰਲ ਕੇ ਅਰਪਾ ਖਰਬਾ ਦੀਆਂ ਠੱਗੀਆਂ ਮਾਰ ਰਹੇ ਆ ਇਹ ਜੇਲ੍ਹਾਂ ਚ ਜਾਣੇ ਚਾਹੀਦੇ ਇਸ ਸੱਟ ਤੇ ਯਕੀਨ ਨਾ ਕਰਿਓ ਕੱਖ ਨਹੀਂ ਜੇ ਹੋਣਾ ਸੱਟ ਨਹੀਂ ਕਰਨਾ ਜੇ ਲੜਾਈ ਨਾ ਲੜੀ ਇਸ ਕਰਕੇ ਜਿੰਨੇ ਵੀ ਸਾਡੇ ਨੱਗਰਾਂ ਦੇ ਇਲਾਕੇ ਦੇ ਲੋਕ ਨੇ ਵੱਧ ਤੋਂ ਵੱਧ ਉਹਨਾਂ ਨੂੰ ਬੇਨਤੀ ਆ ਪੀ 13 ਵਾਲੇ ਦਿਨ ਆਪੋ ਆਪਣੇ ਢੰਗ ਨਾਲ ਲੰਗਰ ਵੱਧ ਤੋਂ ਵੱਧ ਮਤਾਵਾ ਪੈਣਾ ਇਸ ਮੋਰਚੇ ਵਿੱਚ ਪਹੁੰਚੋ ਤਾਂ ਜੋ ਜਿਹੜਾ ਮੋਰਚਾ ਸੀ ਕਾਮਯਾਬ ਕਰ ਸਕੇ ਹਾ ਅੱਜ ਟੀਵੀ ਚੱਲਣਾ ਤੇ ਨਿਗਾਹਾਂ ਹੋਣਗੀਆਂ ਦਿੱਲੀ ਵਾਲੇ ਪਾਸੇ ਦਿੱਲੀ ਤੋਂ ਭਰਾਓ ਜਿਹੜੀ ਬਿੱਲੀ ਨਿਕਲ ਨਹੀਂ ਆਣਾ ਉਹਨੇ ਪਾਸ ਚੂਹੇ ਵਾਂਗ ਸਾਡੀ ਧੌਣ ਹੀ ਮਰੋੜ ਲਈ ਜੇ ਚਾਹੇ ਮੋਦੀ ਵਾਲੇ ਪਾਸੇ ਹੱਕ 'ਚ ਨਿਕਲ ਜੇ ਤੇ ਚਾਹੇ ਕੇਜਰੀਵਾਲ ਦੇ ਹੱਕ 'ਚ ਨਿਕਲ ਜੇ ਜਿਹੜਾ ਕਾਰਪੋਰੇਟ ਦਾ ਵੱਡਾ ਦਲਾਲ ਹੋਊਗਾ ਉਹ ਜਿੱਤੂ ਅੱਜ ਇਹ ਮਤ ਸੋਚੋ ਵੀ ਲੋਕਾਂ ਨੇ ਵੋਟਾਂ ਪਾ ਕੇ ਜਿਤਾ ਦੇਣੀਆਂ ਵਾ ਇਹ ਕਾਰਪੋਰੇਟ ਪੈਸਾ ਲਾ ਰਿਹਾ ਮਗਰ ਜੇ ਕੇਜਰੀਵਾਲ ਉਹਨਾਂ ਨੂੰ ਫਿੱਟ ਬੈਠਾ ਅੱਜ ਇਹ ਕੇਜਰੀਵਲ ਵੱਧ ਕਮਾਈ ਕਰ ਰੂਗਾ ਸਾਡੇ ਵਾਸਤੇ ਉਹ ਉਹਨੂੰ ਜਿਤਾਉਣਗੇ ਜੇ ਮੋਦੀ ਲੱਗਦਾ ਵੀ ਮੋਦੀ ਫੇਟਿਆ ਇਹਨੂੰ ਜਿਤਾਉਣਗੇ ਇਸ ਕਰਕੇ ਭਰਾਓ ਦਿੱਲੀ ਦੇ ਰਿਜ਼ਲਟਾਂ ਨਾਲ ਤੁਹਾਡੀ ਹਾਣੀ ਬਿਲਕੁਲ ਨਹੀਂ ਜੁੜੀ ਹੋਈ ਤੁਹਾਡੀ ਹਾਣੀ ਭਰਾਓ ਦਿੱਲੀ ਅੰਦੋਲਨ 2 ਨਾਲ ਜੁੜੀ ਹੋਈ ਆ ਜੇ ਦਿੱਲੀ ਅੰਦੋਲਨ 2 ਜਿੱਤ ਗਏ ਪੂਰੀ ਦੁਨੀਆ ਤੁਹਾਡੇ ਹਲ ਵੇਖ ਰਹੀ ਆ ਫਿਰ ਕੋਈ ਵੀ ਮਸਲੇ ਦੇ ਉੱਤੇ ਅਸੀਂ ਸਰਕਾਰ ਦੀ ਗੋਰਡਿੰਗ ਲਵਾਇਆ ਕਰਾਂਗੇ ਇਸ ਕਰਕੇ ਤਕੜੇ ਹੋ ਕੇ ਜਿਵੇਂ ਤੁਸੀਂ ਲਗਾਤਾਰ ਮੋਰਚੇ ਦਾ ਸਹਿਯੋਗ ਕਰਦੇ ਹੋ ਅੱਗੇ ਵੀ ਕਰਦੇ ਰਹੋ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ